ਸਾਰਿਆਂ ਨੂੰ ਜੈ ਹਿੰਦ। ਮੈਂ ਸਰਪੰਚ ਸਲੀਮ ਕੌਸ਼ਲ, ਫਰੈਂਡ ਸਪੋਰਟਸ ਕਲੱਬ ਤੋਂ, ਬਸੀ ਬਾਬੂ ਤੋਂ ਪ੍ਰਧਾਨ। ਜੋ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਇਹ ਕਬੱਡੀ ਟੂਰਨਾਮੈਂਟ ਦਾ, ਜੋ ਅਸੀਂ ਨਸ਼ਿਆਂ ਦੇ ਖਿਲਾਫ ਕਰ ਰਹੇ ਹਾਂ, ਜੋ ਸਾਡੀ ਸਰਕਾਰ ਨੇ ਮੁਹਿੰਮ ਚਲਾਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ, ਆਪਾਂ ਉਹਨਾਂ ਦੇ ਨਾਲ ਜੁੜ ਕੇ ਇਹ ਉਪਰਾਲਾ ਕਰ ਰਹੇ ਹਾਂ। ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਜੁੜ ਕੇ ਇਸ ਚੀਜ਼ ਦੇ ਵਿੱਚ ਸਾਥ ਦਿਓ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਣੀ ਜਵਾਨੀ ਨੂੰ ਬਚਾ ਸਕੀਏ ਔਰ ਆਪਣੇ ਬੱਚਿਆਂ ਨੂੰ ਖੇਡ ਦੇ ਖੇਡ ਦੇ ਆਧਾਰ ਤੇ ਆਪਾਂ ਅੱਗੇ ਵਧਾਈਏ, ਤਾਂ ਕਿ ਉਹ ਨਸ਼ਿਆਂ ਤੋਂ ਬਚਣ ਔਰ ਆਪਣੀ ਜਵਾਨੀ ਦੇ ਵਿੱਚ ਅੱਗੇ ਵੱਧ ਕੇ ਆਪਣੇ ਕਾਮਯਾਬ ਹੋਣ ਤੇ ਆਪਣੇ ਮਾਪੇ ਨੂੰ ਵੀ ਵਧੀਆ ਤਰੀਕੇ ਦੇ ਨਾਲ ਉਹ ਪਰ ਆਪਣੇ ਮਾਪੇ ਦੀ ਵੀ ਦੇਖ ਰੇਖ ਕਰਨ, ਕਿਉਂਕਿ ਇਸ ਦੇ ਨਾਲ ਹੀ, ਨਸ਼ਿਆਂ ਦੇ ਨਾਲ ਹੀ ਇਹ ਸਭ ਕੁਝ ਜੁੜਿਆ ਹੋਇਆ ਆ, ਖੇਡਾਂ ਦੇ ਨਾਲ ਹੀ, ਕਿ ਜੇ ਖੇਡਾਂ ਵੱਲ ਧਿਆਨ ਹੋਊਗਾ ਤੇ ਬੰਦੇ ਦਾ ਸਰੀਰ ਵੱਲ ਧਿਆਨ ਹੋਊਗਾ ਤੇ ਨਸ਼ਿਆਂ ਤੋਂ ਦੂਰ ਰਹੂਗਾ। ਇਸ ਲਈ ਸਾਡਾ ਸਾਥ ਦਿਓ ਔਰ ਸੱਤ ਨਵੰਬਰ ਨੂੰ ਪਹੁੰਚ ਕੇ ਸਾਰੇ ਉੱਥੇ ਮੇਲੇ ਦੀ ਸ਼ਾਨ ਨੂੰ ਵਧਾਓ, ਤਾਂ ਕਿ ਆਪਾਂ ਹੋਰ ਵੀ ਜ਼ਿਆਦਾ ਅੱਗੇ ਮਿਲ ਜੁਲ ਕੇ ਸਾਰੇ ਉਪਰਾਲੇ ਕਰ ਸਕੀਏ। ਜੈ
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰੂ, ਧੰਨ ਗੁਰਦੇਵ। ਦਾਸ ਬਿੰਦਰ ਸਰੋਆ, ਬੇਗਮਪੁਰਾ ਟਾਈਗਰ ਫੋਰਸ ਪੰਜਾਬ ਪ੍ਰਧਾਨ, ਔਰ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਸੱਤ ਨਵੰਬਰ ਨੂੰ ਜੋ ਹਰਿਆਣਾ ਬਸੀ ਬਾਬੂ ਖਾਂ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੀਨੀਅਰ ਅਫਸਰ ਡੀਜੀਪੀ ਨਰੇਸ਼ ਅਰੋੜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਜੋ ਕਬੱਡੀ ਟੂਰਨਾਮੈਂਟ ਕਰਾ ਜਾ ਕਰਾਉਣ ਜਾ ਰਹੇ ਹਾਂ, ਜਿਹਦਾ ਇੱਕ ਮੋਟਿਵ ਹੈਗਾ ਕਿ ਯੁੱਧ ਨਸ਼ਿਆਂ ਵਿਰੁੱਧ। ਇਹ ਜਿਹੜਾ ਯੁੱਧ ਸਰਕਾਰ ਵੀ ਲੜ ਰਹੀ ਆ, ਸਾਡਾ ਫਰਜ਼ ਵੀ, ਸਾਡੀ ਜਥੇਬੰਦੀਆਂ ਦਾ ਵੀ ਫਰਜ਼ ਬਣ- ਬਣਦਾ ਆ ਕਿ ਅਸੀਂ ਵੀ ਜਿਹੜੀ ਪੰਜਾਬ ਦੀ ਜਵਾਨੀ ਆ ਉਹ ਬਚਾਈਏ। ਉਹ ਜਵਾਨੀ ਕਿੱਦਾਂ ਬਚਾਈ ਜਾ ਸਕਦੀ ਆ? ਖੇਡਾਂ ਨੂੰ ਹਰੇਕ ਦਾ ਜਿਹੜਾ ਆ ਧਿਆਨ ਨੂੰ ਕਰਕੇ, ਕਿਉਂਕਿ ਨਾ ਤਾਂ ਸਾਡੇ ਬੱਚਿਆਂ ਕੋਲ ਰੋਜ਼ਗਾਰ ਆ, ਨਾ ਹੈਲਥ ਆ, ਨਾ ਐਜੂਕੇਸ਼ਨ ਆ। ਇਸ ਕਰਕੇ ਬੱਚੇ ਜਿਹੜੇ ਆਪਣੇ ਰਸਤੇ ਤੋਂ ਭਟਕ ਚੁੱਕੇ ਆ। ਆਪਾਂ ਉਹਨਾਂ ਦੀ ਜਵਾਨੀ ਨੂੰ, ਉਹਨਾਂ ਦੇ ਮਾਪੇ ਦੇ ਸੁਪਨਿਆਂ ਨੂੰ ਬਚਾਉਣ ਦੇ ਲਈ ਇਹ ਸਾਡਾ ਜਿਹੜਾ ਉਪਰਾਲਾ, ਸਾਡੇ ਸਲੀਮ ਕੌਸ਼ਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਚੰਨਪ੍ਰੀਤ ਚੰਨੀ ਜੀ, ਬਿੱਟੂ ਭਾਜੀ ਔਰ ਕੇਤਨ ਜੀ, ਨਿਵੀ ਜੀ ਔਰ ਸਨੀ ਫਰਾਂਸ ਤੇ ਹੋਰ ਬਹੁਤ ਸਾਰੇ ਮੇਰੇ ਵੀਰ ਜਿਹੜੇ ਆ, ਉਹ ਨਾਲ ਇਸ ਚੀਜ਼ ਦੇ ਸਹਿਯੋਗ ਕਰਕੇ ਆਪਾਂ ਜਿਹੜਾ ਇਹ ਉਪਰਾਲਾ ਕੀਤਾ ਆ। ਮੈਂ ਹਰੇਕ ਪਿੰਡ ਪੱਧਰ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਕਰਾਓ, ਆਪਣੇ ਮੰਦਰਾਂ 'ਚ ਅਨਾਉਂਸਮੈਂਟ ਕਰਾਓ ਕਿ ਉਸ ਮੇਲੇ ਦੀ ਸ਼ਾਨ ਵਧਾਉਣ ਲਈ ਔਰ ਬੱਚਿਆਂ ਨੂੰ ਭੇਜ ਕੇ ਉਸ ਚੀਜ਼ ਵੱਲੋਂ ਪ੍ਰੇਰਣਾ ਲੈਣ ਲਈ ਆਪਣੇ ਬੱਚਿਆਂ ਨੂੰ ਵੀ ਭੇਜੋ। ਆਪਣੇ ਮਾਪੇ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਇਸ ਜਿਹੜੇ ਪ੍ਰੋਗਰਾਮ ਦੇ ਵਿੱਚ ਆਉਣ ਲਈ ਆਉਣਾ ਬਹੁਤ ਜ਼ਰੂਰੀ ਆ।
ਔਰ ਹੈ- ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵਿਸ਼ੇਸ਼ ਤੌਰ ਤੇ ਕਿ ਉਸ ਦਿਨ ਜਿਹੜਾ ਆ ਉਹ ਟ੍ਰੈਫਿਕ ਬਹੁਤ ਹੁੰਦੀ ਆ, ਉਸ ਦਿਨ ਜੇ ਇਹ ਕੁਝ ਪ੍ਰਸ਼ਾਸਨ ਵੱਲੋਂ ਲ- ਜਿਹੜੇ ਪੁਲਿਸ ਮੁਲਾਜ਼ਮ ਉੱਥੇ ਭੇਜ ਕੇ ਜਿਹੜਾ ਕੰਟਰੋਲ ਕੀਤਾ ਜਾਵੇ ਟ੍ਰੈਫਿਕ ਦਾ, ਤੇ ਉਹ ਬਹੁਤ ਬਹੁਤ ਧੰਨਵਾਦ ਹੋਊਗਾ ਪ੍ਰਸ਼ਾਸਨ ਦਾ। ਔਰ ਇਹਦੇ ਵਿੱਚ ਸਾਡੇ ਨਰੇਸ਼ ਅਰੋੜਾ ਜੀ ਜੋ ਡੀ ਡੀਜੀਪੀ ਪੰਜਾਬ, ਉਹ ਪਹੁੰਚ ਰਹੇ ਆ। ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ, ਔਰ ਇਸ ਨਿਊਜ਼ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਨਿਊਜ਼ ਸਾਡੀ ਲਾ ਕੇ ਪ੍ਰਚਾਰ ਅ, ਜਨਤਾ ਤੱਕ ਪਹੁੰਚਾਈ ਆ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਔਰ ਸਾਰੇ ਮੇਰੇ ਵੀਰ ਭਰਾ ਟਾਈਮ ਸਿਰ ਪਹੁੰਚ ਗਏ ਔਰ ਮੇਲੇ ਦੀ ਸ਼ਾਨ ਵਧਾਓ। ਜੈ।